Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਕਿਸ਼ਾਨ ਮਜ਼ਦੂਰ ਸੰਘਰਸ ਕਮੇਟੀ ਵੱਲੋਂ ਭੰਗਾਲਾਂ ਚੁੰਗੀ, ਮੁਕੇਰੀਆਂ ਵਿਖੇ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਅਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਮੁਕੇਰੀਆਂ ਦੇ ਜੌਨ ਪ੍ਰਧਾਨ ਸ਼ਾਮ ਸਿੰਘ ਸ਼ਾਮਾ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸਨ, ਉਹ ਆਪਣੇ ਵਾਅਦਿਆਂ ਤੋਂ ਮੁਕਰ ਗਈ ਹੈ। ਆਓ ਸੁਣਦੇ ਹਾਂ ਹੋਰ ਕੀ ਕਿਹਾ ਉਹਨਾਂ ਦੀ ਜ਼ੁਬਾਨੀ। ਦੇਖੋ ਮੁਕੇਰੀਆਂ ਤੋਂ ਪੱਤਰਕਾਰ ਦਲਬੀਰ ਸਿੰਘ ਚਰਖਾ ਦੀ ਰਿਪੋਰਟ।
ਮੈਂ ਸ਼ਾਮ ਸਿੰਘ ਸ਼ਾਮਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਪ੍ਰਧਾਨ। ਜਦੋਂ ਦਿੱਲੀ ਦੇ ਵਿੱਚ ਧਰਨਾ ਚੱਲ ਰਿਹਾ ਸੀਗਾ ਕਾਲੇ ਕਾਨੂੰਨ ਰੱਦ ਕਰਾਉਣ ਦੇ ਲਈ, ਅੱਜ ਦੇ ਦਿਨ ਮੋਦੀ ਦੇ ਗੁੰਡਿਆਂ ਵੱਲੋਂ ਸਾਡੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਮੋਰਚਾ ਲਾਇਆ ਗਿਆ ਸੀਗਾ, ਉਹਦੇ ਤੇ ਹਮਲਾ ਕਰਾਇਆ ਗਿਆ ਔਰ ਨਾ ਹੀ ਐਮਐਸਪੀ ਦਾ ਜਿਹੜਾ ਵਾਅਦਾ ਸੀ ਉਹ ਵੀ ਨਹੀਂ ਪੂਰਾ ਕੀਤਾ। ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਕਿਸਾਨ ਦਰੜ ਕੇ ਸ਼ਹੀਦ ਕਰ ਦਿੱਤੇ ਗਏ, ਨਾ ਕੋਈ ਉਹਨਾਂ ਦਾ ਇਨਸਾਫ ਮਿਲਿਆ। ਤੋ ਅਸੀਂ ਸੈਂਟਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਵਧੀਕੀਆਂ ਹੋਈਆਂ ਨੇ, ਉਹ ਸਾਡੇ ਦਿਲਾਂ ਦੇ ਉੱਤੇ ਲਿਖੀਆਂ ਪਈਆਂ ਨੇ, ਸਾਨੂੰ ਕੱਲੀ ਕੱਲੀ ਯਾਦ ਹੈ ਗੱਲ। ਤੋ ਆਪਾਂ ਜਿਹੜੀ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਇਹ ਗਿਆਰਾਂ ਤਰੀਕ ਨੂੰ ਦਿੱਲੀ ਵੱਲ ਨੂੰ ਫਿਰ ਰਵਾਨਾ ਹੋ ਰਹੀ ਹੈ ਤੇ ਜਿਹੜਾ ਅਸੀਂ ਇਹਨਾਂ ਵਧੀਕੀਆਂ ਦਾ ਜਿਹੜਾ ਜਵਾਬ ਹੈ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਤੇਰਾਂ ਨੂੰ ਦਿੱਲੀ ਦੇ ਵਿੱਚ ਫਿਰ ਮੋਰਚਾ ਲੱਗਣ ਜਾ ਰਿਹਾ ਸਾਡੀ ਜਥੇਬੰਦੀ ਵੱਲੋਂ ਤੇ ਇਕੱਲੀ ਇਕੱਲੀ ਗੱਲ ਦਾ ਜਿਹੜਾ ਉਹ ਹਿਸਾਬ ਲਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।